ਰੱਖ ਲਓ ਗੱਲ।
ਪੁੱਤ, ਪਾਣੀ ਚੈੱਕ ਕਰ ਪਹਿਲਾਂ। ਸਾਡੇ ਪੰਚਾਇਤ ਨਹੀਂ ਪਤਾ, ਪੰਚਾਇਤ ਦਾ ਸਾਡੇ ਪਾਣੀ ਚੈੱਕ ਕਰ ਮਾੜਾ।
ਮੈਂ ਕਿਹਾ ਬਾਬਾ, ਪਾਣੀ ਚੈੱਕ ਕਰਨ ਦੀ ਲੋੜ ਹੀ ਨਹੀਂ, ਸਾਰੇ ਪਾਸੇ ਹਾਲ ਇਹੀ ਆ।
ਯਾਰ ਖੜ ਜਾ, ਤੈਨੂੰ ਤੈਨੂੰ ਕੀ ਧੋਖਾ ਯਾਰ, ਤੂੰ ਆਰਾਮ ਕਰ ਪਏ
ਉਹ ਪਾਣੀ ਉਰੇ ਕਰ, ਉਰੇ ਕਰ। ਇਹ ਜਿਹੜਾ ਤੂੰ ਲੋਟਾ ਚੱਕ ਲਿਆ, ਜਿਵੇਂ ਜੰਗਲ ਪਾਣੀ ਜਾਣਾ ਹੁੰਦਾ, ਰੱਖ ਦੇ ਨੂੰ ਦੋ ਮਿੰਟ।
ਜਾ ਭਰਾਵਾ, ਲੋਟਾ ਕੋ ਚੱਕਦਾ ਪੁੱਤ,
ਉਹ ਪੀ ਲੈਨੇ ਆ ਬਾਬਾ, ਰੱਖ ਦੇ, ਕੌੜਾ ਪਾਣੀ ਆ।
ਚੈੱਕ ਤਾਂ ਕਰ ਲੈ ਭਰਾਵਾ।
ਉਹ ਚੈੱਕ ਕਰ ਲਿਆ, ਇਹ ਚੈੱਕ ਕਰਾਉਣਾ ਸੀ ਖੁੱਡੀਆਂ ਸਾਹਿਬ ਨੂੰ।
ਆ ਲੈ।
ਆਪਾਂ ਨੂੰ ਤਾਂ ਪਤਾ ਹੀ ਹੈ ਹੁਣ, ਆਪਾਂ ਤਾਂ ਪੀਂਦੇ ਹਾਂ।
ਹੁਣ ਪਤਾ ਹੀ ਆ, ਪਾਣੀ ਕੌੜਾ ਵੇਖਣ 'ਚ ਲੱਗੀ ਜਾਂਦਾ।
ਅੱਛਾ, ਚੱਲ ਚੱਲ ਚੱਲ।
ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇਹ ਪਾਣੀ ਆ ਜਿਹੜਾ, ਇਹ ਬਹੁਤ ਥੋੜੀ ਰਾਜਨੀਤੀ ਤੇ ਉਹ ਆ।
ਅੱਛਾ ਜੀ।
ਤੁਹਾਡੇ ਬੱਚਿਆਂ ਦਾ ਭਵਿੱਖ ਸੰਭਾਲੋ ਜੇਕਰ ਸੰਭਾਲ ਸਕਦੇ ਆ।
ਜੇ ਜੀ ਪਾਣੀ ਸਾਡੇ ਕੋਲ ਨਾ ਆਇਆ ਕਦੇ ਚੰਗਾ ਤੇ ਬੱਚੇ ਸਾਡੇ ਡਾਉਣ ਜਮੇ ਬਿਮਾਰੀਆਂ ਲੱਗੀਆਂ ਨੇ ਹੈ।
ਅੱਛਾ ਅੱਛਾ, ਤੇ ਜਿਹੜਾ ਚਿੱਟਾ ਆਇਆ ਪਿਆ, ਜਿਹੜਾ ਚਿੱਟਾ ਆਇਆ ਪਿਆ,
ਕੀ ਚਿੱਟਾ ਤਾਂ ਉਹਦਾ ਫਿਰ ਇੱਥੇ ਪਾਣੀ ਨਾ ਆਉਂਦਾ।
ਮੈਂ ਕਿਹਾ ਮਹਾਰਾਜ ਚਿੱਟੇ ਥਾਂ ਤੇ ਪਾਣੀ ਵੀ, ਜਿਹੜਾ ਕਹਿੰਦਾ ਪਾਣੀ ਥਾਂ ਤੇ ਚਿੱਟਾ ਪੀਂਦਾ,
ਆਹੋ ਭਰਾਵਾ, ਉਹ ਯਾਰ ਦੰਦਾ ਨਹੀਂ ਪਰੇ
ਉਹਨੂੰ ਗੱਲ ਕਰਨ ਦੇ ਬਾਬਾ, ਗੱਲ ਕਰਨ ਦੇ।
ਖੜ ਜਾ ਯਾਰ, ਵੱਡਾ ਭਰਾ ਉਹ ਵੱਡਾ ਭਰਾ ਮੇਰਾ।
ਮੈਂ ਕਿਹਾ ਭਲਾ ਤੁਹਾਡਾ ਭਰਾ ਹੋਵੇ ਛੋਟਾ, ਚੱਕਰਿਆ, ਗੱਲ ਕਰਨ ਦਿਓ।
ਠੀਕ ਹੈ।
ਗੱਲ ਕਰ ਲੈਂਦੇ ਬਾਈ,
ਜਿਹੜੀ ਗੱਲ ਆ, ਗੱਲ ਉਹ ਕਰਨ ਦਿਓ। ਇਸ ਟਾਈਮ ਸਾਡੇ ਹਾਲਾਤ ਮਾੜੇ ਹੋਏ ਪਏ ਆ, ਆਪਾਂ ਨੂੰ ਉਹ ਵੇਖਣੇ ਚਾਹੀਦੇ ਆ। ਪਾਣੀ ਦੀ ਮੈਂ ਸਮਝਦਾ, ਪਾਣੀ ਦੀ ਹਰ ਥਾਂ ਦਿੱਕਤ ਨਹੀਂ ਨਾ ਬਣਦੀ ਤਾਂ ਹਜ਼ਾਰ ਰੁਪਈਆ ਤੁਹਾਨੂੰ ਦਿਹਾੜੀ ਦੱਪਾ ਕਰਕੇ ਮੈਂ ਦੇ ਦਿੰਦਾ।
ਸਵਾਦ ਆ ਗਿਆ।
ਉਹ ਜਿਹੜਾ ਕਹੋ ਹਜ਼ਾਰ ਰੁਪਈਆ, ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਾਨਾ ਤੇ ਪੰਜਾਂ ਸਾਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸੱਜਣ ਸਾਡੀਆਂ ਮਾਵਾਂ, ਭੈਣਾਂ, ਪਿਓਾਂ ਦੀ ਉਮਰ ਦੇ ਘਰਾਂ ਦੇ ਵਿੱਚ ਬੈਠੇ ਆ, ਉਹ ਸਾਡੀ ਪੰਦਰਾਂ ਵੀਹ ਮਿੰਟ ਅੱਗੇ ਗੱਲ ਜ਼ਰੂਰ ਸੁਣ ਲੈਣ। ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇਹ ਜਿਹੜੀਆਂ ਗੱਲਾਂ ਤੁਸੀਂ ਸਾਡੇ ਮਾਰਿਆਂ ਨੇ ਨਹੀਂ ਸੁਣਨੀਆਂ, ਤੁਹਾਡੇ ਬੱਚਿਆਂ ਦੇ ਬਾਰੇ ਆ, ਤੁਹਾਡੇ ਪਰਿਵਾਰ ਦੇ ਬਾਰੇ ਆ, ਔਰ ਜਿਹੜੇ ਤੁਹਾਡੇ ਨਾਲ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਤੁਹਾਡੇ ਨਾਲ ਧੋਖਾ ਧੜੀਆਂ ਕਰਦੇ ਆ, ਇਹ ਉਹਨਾਂ ਦੇ ਬਾਰੇ ਆ। ਹੁਣ ਮੈਂ ਜਿਹੜਾ ਕਹਿ ਲਓ ਇੱਥੇ ਹੁਣੇ ਬਾਬਾ ਦੱਸ ਰਿਹਾ ਸੀ ਗੱਲਾਂ ਵੀ ਸਾਡੇ ਨਾਲ ਭਾਈ ਆ ਹੋ ਰਿਹਾ, ਸਾਡੇ ਨਾਲ ਉਹ ਹੋ ਰਿਹਾ। ਇਹ ਸਰਦਾਰ ਸਾਹਿਬ ਹੋ ਕਿਉਂ ਰਿਹਾ ਭਲਾ? ਇਹ ਹੋ ਤਾਂ ਰਿਹਾ ਕਿਉਂਕਿ ਸਾਨੂੰ ਸਾਡੇ ਹੱਕਾਂ ਦਾ ਨਹੀਂ ਪਤਾ। ਆਪਾਂ ਆਪਦੇ ਦਾਦੇ ਪੜਦਾਦਿਆਂ ਤੋਂ ਸੁਣਦੇ ਆਏ ਆ। ਤੁਸੀਂ ਵੀ ਮਜ਼ਦੂਰ ਖੜੇ ਆ ਤੇ ਮੁੰਡਾ ਮੈਂ ਵੀ ਮਜ਼ਦੂਰਾਂ ਦਾ। ਇਹ ਜਿਹੜਾ ਕੰਮ ਹੋਇਆ ਵੀ ਸਾਨੂੰ ਹਮੇਸ਼ਾ ਇਹ ਕਿਹਾ ਗਿਆ ਕਿ ਜਿਹੜੀ ਤੁਹਾਡੀ ਵੋਟ ਆ ਉਹ ਪਾਉਣ ਵਾਸਤੇ ਆ, ਪਰ ਸਾਡੀ ਜਿਹੜੀ ਵੋਟ ਆ ਉਹ ਪਾਉਣ ਵਾਸਤੇ ਨਹੀਂ, ਸਾਡੀ ਜਿਹੜੀ ਵੋਟ ਆ ਉਹ ਰਾਜਾ ਤਿਆਰ ਕਰਨ ਵਾਸਤੇ ਆ। ਯਾਦ ਰੱਖ ਲਓ ਗੱਲ। ਆ ਬਾਬਾ ਐਨਕਾਂ ਵਾਲਾ ਉਹਦੇ ਨਾਲ ਗੱਲਾਂ ਕਰਨ ਲੱਗ ਗਿਆ। ਬਾਬਾ ਗੱਲਾਂ ਸਾਡੀਆਂ ਸੁਣ ਲੈ, ਸਾਰੀ ਉਮਰ ਚੱਲਦੀਆਂ ਰਹਿਣਗੀਆਂ ਤਾਂ ਯਾਦ ਰੱਖ ਲਓ ਗੱਲ। ਸਾਡੇ ਬੱਚੇ ਪੜ੍ਹੇ ਲਿਖੇ ਆ, ਮਜ਼ਦੂਰੀ ਖੜੇ ਆ ਸਾਰੇ, ਯਾਦ ਰੱਖ ਲਓ। ਜਿਹੜੇ ਕਹ ਲਓ ਸਾਡੇ ਬੱਚੇ ਪੜ੍ਹੇ ਲਿਖੇ ਆ, ਚਾਹੇ ਸੁਖਬੀਰ ਆਇਆ, ਚਾਹੇ ਕੋਈ ਹੋਰ ਪਾਰਟੀ ਆਈ ਆ, ਚਾਹੇ ਉਹ ਝਾੜੂ ਵਾਲੇ ਆਏ ਆ, ਸਾਨੂੰ ਇਹਨਾਂ ਨੇ ਦਿੱਤੇ ਆ ਬਿਜਲੀਆਂ ਦੇ ਲਾਲਚ, ਤੇ ਮੈਨੂੰ ਨਹੀਂ ਲੱਗਦਾ ਵੀ ਆਪਣੇ ਏਸੀ ਚੱਲਦੇ ਹੋਣ।
ਹੋਣਗੇ, ਮੈਨੂੰ ਨਹੀਂ ਲੱਗਦਾ ਵੀ ਆਪਣੇ ਗੀਜ਼ਰ ਚੱਲਦੇ ਹੋਣਗੇ। ਔਰ ਸਾਨੂੰ ਲਾਲਚ ਕੀ ਦਿੱਤਾ ਜਾਂਦਾ? ਜਦੋਂ ਸਾਡੀ ਸਰਕਾਰ ਆ ਗਈ, ਤੁਹਾਡੀਆਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਨੂੰ ਸ਼ਗਨ ਸਕੀਮਾਂ ਦੇਵਾਂਗੇ। ਔਰ ਦੂਜਾ ਲਾਲਚ, ਤੀਜਾ ਲਾਲਚ ਕੀ ਦਿੱਤਾ ਜਾਂਦਾ? ਸਾਡੀ ਸਰਕਾਰ ਆਉਣ ਤੇ ਤੁਹਾਡੇ ਕਮਰੇ ਬਣਾਏ ਜਾਣਗੇ, ਸਾਡੀ ਸਰਕਾਰ ਆਉਣ ਤੇ ਤੁਹਾਡੀਆਂ ਫਲਿੱਸ਼ਾਂ ਬਣਾਈਆਂ ਜਾਣਗੀਆਂ, ਸਾਡੀ ਸਰਕਾਰ ਆਉਣ ਤੇ ਤੁਹਾਡੇ ਆਟੇ ਰਾਸ਼ਨ ਦਾਲ ਦੇ ਕਾਟ ਆ ਜਿਹੜੇ ਕੱਟੇ ਗਏ ਆ ਉਹ ਦੁਬਾਰਾ ਤੋਂ ਬਣਾਏ ਜਾਣਗੇ। ਗੱਲਾਂ ਸੁਣਨ ਵਾਲੀਆਂ, ਇਹ ਯਾਦ ਰੱਖ ਲਓ। ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਸਾਡੇ ਨਾਲ ਹਮੇਸ਼ਾ ਹੀ ਖੇਡਿਆ ਜਾਂਦਾ, ਤੇ ਜਿਹੜੀ ਗੱਲ ਕਰਦੇ ਆ ਕੋਈ ਵੀ ਸਰਕਾਰ ਕਰਦੀ ਆ ਕਿ ਤੁਹਾਨੂੰ ਅਸੀਂ ਫ੍ਰੀ ਬਿਜਲੀ ਦੇਵਾਂਗੇ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਪਣੇ ਜਿਹੜੇ ਬੱਚੇ ਆ ਉਹ ਪੜ੍ਹੇ ਲਿਖੇ ਆ, ਪਹਿਲਾਂ ਦਾਦਿਆਂ ਨੇ ਦਿਹਾੜੀ ਕੀਤੀ, ਫਿਰ ਪਿਓਵਾਂ ਨੇ ਦਿਹਾੜੀ ਕੀਤੀ, ਅੱਜ ਆਪਾਂ ਵੀ ਦਿਹਾੜੀਆਂ ਕਰੀ ਜਾਂਦੇ ਆ। ਦਿਹਾੜੀਆਂ ਕਰਕੇ ਆਪਾਂ ਆਪਦੇ ਬੱਚੇ ਪੜ੍ਹਾਏ, ਆਪਾਂ ਇਹ ਸੋਚਿਆ ਕਿ ਮਨਾ ਸਾਡੇ ਕੋਲੋਂ ਤਾਂ ਗਰੀਬੀ ਚੱਕੀ ਨਹੀਂ ਗਈ, ਤੇ ਜਿਹੜੀ ਗਰੀਬੀ ਆ ਹੁਣ ਸਾਡੇ ਜਿਹੜੇ ਉਹ ਬੱਚੇ ਚੱਕਣਗੇ। ਪਰ ਆਪਾਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਪਰ ਕੋਈ ਕੰਮ ਨਹੀਂ ਆਇਆ। ਜਿਹੜਾ ਕੰਮ ਬਾਪੂ ਕਰਦਾ ਸੀ ਅਨਪੜ੍ਹ ਹੋ ਕੇ, ਉਹੀ ਸਾਡੇ ਬੱਚੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਕਰਦੇ ਆ, ਤੇ ਉਹਨਾਂ ਨੂੰ ਕੰਮ, ਉਹਨਾਂ ਨੂੰ ਸਰਕਾਰ ਨੇ ਨੌਕਰੀ ਕੋਈ ਨਹੀਂ ਦਿੱਤੀ। ਤੁਹਾਨੂੰ ਲੋਲੀਪੋਪ ਦਿੱਤੇ ਜਾਂਦੇ ਆ। ਲੋਲੀਪੋਪ ਕੀ? ਕਿ ਤੁਹਾਨੂੰ ਬਿਜਲੀ ਫ੍ਰੀ ਦੇਵਾਂਗੇ। ਮੈਂ ਕਹਿੰਦਾ ਜੇਕਰ ਤੁਹਾਡੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਚਾਲੀ ਹਜ਼ਾਰ ਰੁਪਏ ਦੀ ਨੌਕਰੀ ਦਿੱਤੀ ਜਾਵੇ। ਆਹੀ ਗੱਲ ਆ ਮਹਾਰਾਜ, ਇਹ ਯਾਦ ਰੱਖ ਲਓ, ਤੁਹਾਡੇ ਬੱਚਿਆਂ ਨੂੰ ਚਾਲੀ ਹਜ਼ਾਰ ਦੀ ਨੌਕਰੀ ਦਿੱਤੀ ਜਾਵੇ, ਤੁਸੀਂ ਦੱਸੋ ਉਹਦੇ ਵਿੱਚੋਂ ਚਾਰ ਹਜ਼ਾਰ ਰੁਪਇਆ ਬਿਜਲੀ ਬਿੱਲ ਭਰ ਸਕਦੇ ਆ ਕਿ ਨਹੀਂ ਭਰ ਸਕਦੇ?
ਭਰ ਸਕਦੇ ਨਹੀਂ ਭਰ ਸਕਦੇ, ਸਹੀ।
ਦਿਓ ਜਵਾਬ ਯਾਰ, ਜਵਾਬ ਦਿਓ। ਚੱਕਰ ਕੀ ਆ? ਕਿਉਂਕਿ ਵਿਸ਼ਵਦੀਪ ਗਰੀਬ ਆ। ਤੁਸੀਂ ਗੱਲ ਸੋਚ ਲਓ, ਸਮਝ ਲਓ, ਘਰੇ ਤੁਸੀਂ ਰਾਇ ਕਰ ਲਓ, ਜੇ ਆਖਰ ਨੂੰ ਤੁਹਾਡੇ ਗੱਲ ਇਹ ਆਉਣੀ ਆ। ਉਰੇ ਆ ਮੇਰੇ ਵੀਰਾ, ਉੱਠ ਕੇ ਆ ਜਾ, ਕੋਈ ਵੀ ਉੱਠ ਕੇ ਆ ਜੇ ਨਾਲ, ਤੂੰ ਆ ਜਾ, ਤੇਰੇ ਕਿਹੜਾ ਮੈਂ ਚੁੰਡੀ ਵੜਦਾ, ਉਰੇ ਆ ਜਾ।
Vishavdeep Fazilka, ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ।
ਹਾਂਜੀ ਹਾਂਜੀ, ਆ ਮੰਨ ਲਓ ਨੌਜਵਾਨ, ਉਦਾਹਰਨ ਦੇ ਰਿਹਾ, ਹੁਣ ਇਹਦਾ ਬਾਪੂ ਦਿਹਾੜੀ ਕਰਦਾ ਹੋਵੇ ਤੇ ਜੇਕਰ ਉਹਨੂੰ ਬਿਜਲੀ ਫ੍ਰੀ ਮਿਲਦੀ ਆ, ਉਹਨੂੰ ਆਟਾ ਰਾਸ਼ਨ ਦਾਲ ਮਿਲਦਾ, ਉਹਨੂੰ ਕਮਰੇ ਮਿਲਦੇ ਆ, ਉਹਨੂੰ ਫਲਿੱਛਾਂ ਮਿਲਦੀਆਂ, ਕਿਹਾ ਚੱਕ ਭਾਈ ਤੈਨੂੰ ਜਿਹੜੀ ਉਹ ਫਲੈਸ਼ ਬਣਾ ਕੇ ਦੇਤੀ ਆ ਪੰਦਰਾਂ ਹਜ਼ਾਰ ਰੁਪਏ ਚ, ਜੇਕਰ ਇਹਨੂੰ ਚਾਲੀ ਹਜ਼ਾਰ ਦੀ ਨੌਕਰੀ ਦੇਤੀ, ਇਹ ਵਿੱਚੋਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਦੂਗਾ, ਪਿੱਛੇ ਕਿੰਨਾ ਰਹਿ ਜਾਊਗਾ? ਛੱਤੀ ਹਜ਼ਾਰ ਰੁਪਈਆ। ਛੱਤੀ ਹਜ਼ਾਰ ਰੁਪਈਏ ਦੇ ਵਿੱਚੋਂ ਆਟਾ ਰਾਸ਼ਨ ਦਾਲ ਲਿਆ ਸਕਦਾ ਕਿ ਨਹੀਂ ਲਿਆ ਸਕਦਾ? ਤੁਸੀਂ ਦੱਸੋ, ਜਵਾਬ ਦਿਓ ਯਾਰ।
ਲਿਆ ਸਕਦਾ।
ਤੁਹਾਨੂੰ ਐਡੇ ਐਡੇ ਮੰਤਰੀ ਮੂਰਖ ਬਣਾਉਣ ਆਏ ਆਪਾਂ ਨੂੰ। ਮੈਂ ਵੀ ਮਜ਼ਦੂਰਾਂ ਦਾ ਪੁੱਤ ਆ, ਚਾਹੇ ਕੋਈ ਕਿਸਾਨ ਆ, ਚਾਹੇ ਕੋਈ ਮਜ਼ਦੂਰ ਆ, ਉਹਨਾਂ ਨੂੰ ਐਸੇ ਹਿਸਾਬ ਦੇ ਨਾਲ ਲੁੱਟ ਕੇ ਲੈ ਕੇ ਜਾਂਦੇ ਆ ਕਿ ਵੀ ਸਮਝ ਨਹੀਂ ਲੱਗਦੀ ਆਪਾਂ ਨੂੰ। ਜੇਕਰ ਇਹ ਛੇ ਹਜ਼ਾਰ ਰੁਪਏ ਦਾ ਆਟਾ ਰਾਸ਼ਨ ਦਾਲ ਲਿਆਊ, ਪਿੱਛੇ ਦੇ ਕੋਲ ਬਚੂਗਾ ਤੀਹ ਹਜ਼ਾਰ ਰੁਪਈਆ।
ਫਿਰ ਉਹ ਕਹਿੰਦੇ ਆ ਕਿ ਅਸੀਂ ਤੁਹਾਨੂੰ ਕਮਰਾ ਦੇਵਾਂਗੇ, ਅੱਗੋਂ ਤੀਹ ਹਜ਼ਾਰ ਰੁਪਈਆ ਮੁੰਡੇ ਕੋਲੋਂ ਬਚਦਾ। ਤੇ ਜੇਕਰ ਇਹ ਹੁਣ ਬੈਂਕ ਕੋਲ ਜਾਵੇ ਕਿ ਮੈਂ ਲੱਗਿਆ ਨੌਕਰੀ ਤੇ ਮੇਰੀ ਚਾਲੀ ਹਜ਼ਾਰ ਰੁਪਈਆ ਤਨਖਾਹ ਮੈਨੇਜਰ ਸਾਹਿਬ, ਤੇ ਆ ਚੱਕੋ ਮੇਰਾ ਖਰਚਾ ਹੈਗਾ ਦਸ ਹਜ਼ਾਰ ਰੁਪਈਆ ਘਰ ਦਾ, ਤੇ ਆ ਮੇਰੇ ਕੋਲ ਤੀਹ ਹਜ਼ਾਰ ਰੁਪਈਆ ਬਚਦਾ, ਮੈਨੂੰ ਤੁਸੀਂ ਵੀਹ ਲੱਖ ਦਾ ਲੋਨ ਦਿਓ, ਮੈਂ ਕਿਸ਼ਤ ਭਰੀ ਜਾਊਂਗਾ। ਹੁਣ ਦੱਸੋ ਵੀਹ ਲੱਖ ਨਾਲ ਕੋਠੀ ਪੈਂਦੀ ਕਿ ਕੋਠਾ? ਹੁਣ ਜਵਾਬ ਦਿਓ ਜੇ ਤੁਸੀਂ।
ਕੋਠੀ ਪਊਗੀ ਜੀ, ਕੋਠੀ ਪਊਗੀ।
ਉਹ ਤੁਹਾਨੂੰ ਕਮਰੇ ਕਿਉਂ ਦਿੰਦੇ ਆ? ਉਹ ਤੁਹਾਨੂੰ ਸਿਰਫ ਤੇ ਸਿਰਫ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਫਸਾਉਂਦੇ ਆ ਤਾਂ ਕਿ ਤੁਸੀਂ ਫਸ ਜਾਵੋ। ਔਰ ਤੁਹਾਡੇ ਬੱਚਿਆਂ ਦਾ ਸਵਾਲ ਆ, ਯਾਦ ਰੱਖੋ, ਆ ਬੋਰਡ ਖੜਾ ਇਸ ਟਾਈਮ, ਇਹ ਬੋਰਡ ਨੂੰ ਆਪਾਂ ਸਿੱਧਾ ਨਹੀਂ ਕਰ ਸਕਦੇ। ਹੁਣ ਇਸ ਟਾਈਮ ਬੋਰਡਾਂ ਦੇ ਬੱਚੇ ਖੜੇ ਆ ਖੜੇ, ਆਪਾਂ ਇਹਨਾਂ ਦਾ ਭਵਿੱਖ ਸੁਧਾਰ ਸਕਦੇ ਆ। ਫਿਰ ਇਹ ਕਹੇ ਕਿ ਜਿਸ ਦਿਨ ਸੁਖਬੀਰ ਬਾਦਲ ਦੇ ਮੁੰਡੇ ਦਾ ਵਿਆਹ ਹੋਇਆ, ਕੀ ਉਹ ਇਕਵੰਜਾ ਹਜ਼ਾਰ ਰੁਪਏ ਨਾਲ ਕਰੂਗਾ? ਜਿਹੜੀ ਇਹ ਕਹਿੰਦੇ ਆ ਤੁਹਾਡੀਆਂ ਧੀਆਂ ਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇਵਾਂਗੇ, ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਇਕਵੰਜਾ ਹਜ਼ਾਰ ਦੀ ਨੌਕਰੀ ਕਿਉਂ ਨਹੀਂ ਦਿੰਦੇ? ਇਕਵੰਜਾ ਹਜ਼ਾਰ ਛੱਡੋ, ਮੈਂ ਕਹਿੰਦਾ ਸਾਨੂੰ ਇਹ ਇੱਕੀ ਹਜ਼ਾਰ ਦੀ ਨੌਕਰੀ ਦੇ ਦੇਣ। ਔਰ ਜਿਹੜਾ ਇਕਵੰਜਾ ਹਜ਼ਾਰ ਰੁਪਈਆ ਹੁੰਦਾ, ਉਹ ਇਕਵੰਜਾ ਹਜ਼ਾਰ ਰੁਪਈਆ ਕੁੜੀ ਦਾ ਵਿਆਹ ਹੋ ਜਾਂਦਾ। ਮਾਫੀ ਚਾਹੁੰਦਾ, ਇੱਥੇ ਮਾਵਾਂ ਵੀ ਖੜੀਆਂ, ਉਦੋਂ ਬਾਅਦ ਉਹਨਾਂ ਦੇ ਬੱਚੇ ਵੀ ਜਿਹੜੇ ਕਹ ਲਓ ਤਿੰਨ ਤਿੰਨ ਸਾਲਾਂ ਦੇ ਹੋ ਜਾਂਦੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਮਿਲਦਾ। ਜੇ ਗੱਲ ਝੂਠ ਆ ਤੇ ਮੈਨੂੰ ਤੁਸੀਂ ਦੱਸ ਦਿਓ।
ਮਿਲਦਾ ਹੀ ਨਹੀਂ ਜੀ, ਮਿਲਦਾ ਹੀ ਨਹੀਂ।
ਉਹ ਵੀ ਡੀਸੀ ਦਫ਼ਤਰਾਂ ਦੇ ਗੇੜੇ ਕੱਢ ਕੇ, ਫੇਰ ਕਿਸੇ ਪਿੰਡ ਦੇ ਵਿਅਕਤੀ ਨੂੰ ਫੜ ਕੇ, ਉਹ ਵਿਅਕਤੀ ਜੇ ਮੌਜੂਦਾ ਪਾਰਟੀ ਦਾ ਹੋਊਗਾ ਉਹਨਾਂ ਦੀ ਸੁਣਵਾਈ ਹੋਊਗੀ, ਨਹੀਂ ਤਾਂ ਨਹੀਂ ਹੋਣੀ। ਇਕਵੰਜਾ ਹਜ਼ਾਰ ਦੇ ਵਿੱਚੋਂ ਉਹਨੂੰ ਲਗਭਗ ਚਾਲੀ ਹਜ਼ਾਰ ਰੁਪਈਆ ਮਿਲਦਾ। ਇਹ ਆ ਗਰੀਬ ਦਾ ਹਾਲ। ਤੇ ਤੁਹਾਨੂੰ ਆਏ ਵਾਰੀ ਲਾਰਾ ਲਾ ਕੇ ਜਾ ਵੜਦੇ ਆ, ਇਹ ਤੁਹਾਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਫਸਾ ਰਹੇ ਆ। ਤੁਸੀਂ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ। ਔਰ ਅੱਜ ਮੈਂ ਤੁਹਾਨੂੰ ਇਹ ਕਹੂੰਗਾ ਕਿ ਸਾਡੇ ਪੰਜਾਬ ਦਾ ਬੁਰਾ ਹਾਲ ਆ ਜਿਹੜਾ, ਔਰ ਬੁਰਾ ਹਾਲ ਇੰਨਾ ਕੁ ਕੀਤਾ ਪਿਆ, ਛੱਡ ਗੱਲਾਂ ਦਿਓ। ਸਾਨੂੰ ਆ ਆਟਾ ਰਾਸ਼ਨ ਦਾਲ ਨਹੀਂ ਚਾਹੀਦਾ। ਹੁਣ ਕਈ ਤਾਂ ਗੁੱਸਾ ਕਰਨਗੇ ਵੀ ਇਹਦੇ ਹੁੱਜ ਮਾਰੋ, ਕੰਜਰ ਦਾ ਸਾਡਾ ਆਟਾ ਰਾਸ਼ਨ ਦਾਲ ਬੰਦ ਕਰਾਉਣ ਨੂੰ ਫਿਰਦਾ। ਨਹੀਂ, ਸੱਚੀ ਗੱਲ ਆ, ਮੈਂ ਕੋਈ ਬੰਦ ਕਰਾਉਣ ਨੂੰ ਨਹੀਂ ਕਹਿ ਰਿਹਾ। ਇਹ ਉਹਨੂੰ ਮਿਲਣਾ ਚਾਹੀਦਾ ਜਿਹਦੇ ਬੱਚਾ ਹੈ ਨਹੀਂ, ਜਿਹਨੂੰ ਕੋਈ ਸਾਂਭਣ ਵਾਲਾ ਹੈ ਨਹੀਂ। ਇੱਥੇ ਇੱਕ ਵਾਰੀ ਜਿਹੜਾ ਐਮਐਲਏ ਬਣ ਜੇ, ਉਹਦੀ ਪੈਨਸ਼ਨ ਚੁਰਾਸੀ ਹਜ਼ਾਰ ਰੁਪਏ ਹੋ ਜਾਂਦੀ ਆ ਬਾਪੂ। ਔਰ ਜਿਹੜਾ ਐਮਐਲਏ ਤੁਸੀਂ ਆ ਖੁੱਡੀਆਂ ਕਿਹੜਾ ਵੱਜਦਾ, ਝੁੱਗੀਆਂ ਕਿ ਖੁੱਡੀਆਂ? ਆਹੋ, ਹੁਣ ਝੁੱਗੀਆਂ ਲਵਾ ਦਿਓ ਜੇ ਇਹਦੀਆਂ ਹੁਣ ਦੋ ਹਜ਼ਾਰ ਸਤਾਈ ਚ।
ਐਵੇਂ ਹੀ ਹੋਊ।
ਔਰ ਇਹਨਾਂ ਵਰਗਿਆਂ ਦੀਆਂ ਲੱਖਾਂ ਰੁਪਈਆ ਤਨਖਾਹਾਂ ਹੁੰਦੀਆਂ।
ਔਰ ਇਹਨਾਂ ਦੀਆਂ ਲੱਖਾਂ ਰੁਪਈਆ ਤਨਖਾਹਾਂ ਤੁਹਾਡੇ ਕੋਲੋਂ ਜਾਂਦੀਆਂ, ਇਹ ਯਾਦ ਰੱਖ ਲਓ ਗੱਲ।
ਪੁੱਤ, ਪਾਣੀ ਚੱਕਰ ਪਹਿਲਾਂ ਸਾਡੇ ਪੰਚਾਇਤ ਨਹੀਂ ਪਤਾ, ਪੰਚਾਇਤ ਦਾ ਸਾਡੇ ਪਾਣੀ ਚੱਕਰ ਪੜਾ।
ਮੈਂ ਕਿਹਾ ਬਾਬਾ ਪਾਣੀ ਚੈੱਕ ਕਰਨ ਦੀ ਲੋੜ ਹੀ ਨਹੀਂ, ਸਾਰੇ ਪਾਸੇ ਹਾਲ ਇਹੀ ਆ।
ਖੜ ਜਾ ਦੋ ਮਿੰਟ, ਤੈਨੂੰ ਕੀ ਧੋਖਾ ਯਾਰ, ਤੂੰ ਆਰਾਮ ਕਰ ਪਏ
ਉਹ ਪਾਣੀ ਉਰੇ ਕਰ, ਉਰੇ ਕਰ। ਇਹ ਜਿਹੜਾ ਤੂੰ ਲੋਟਾ ਚੱਕ ਲਿਆ, ਜਿਵੇਂ ਜੰਗਲ ਪਾਣੀ ਜਾਣਾ ਹੁੰਦਾ, ਰੱਖ ਦੇ ਨੂੰ ਦੋ ਮਿੰਟ।
ਜਾ ਭਰਾਵਾ, ਲੋਟਾ ਕੋ ਚੱਕਦਾ ਪੁੱਤ,
ਉਹ ਪੀ ਲੈਨੇ ਆ ਬਾਬਾ, ਰੱਖ ਦੇ, ਕੌੜਾ ਪਾਣੀ ਆ।
ਚੱਕ ਤਾਂ ਕਰ ਭਰਾਵਾ।
ਉਹ ਚੈੱਕ ਕਰ ਲਿਆ, ਇਹ ਚੈੱਕ ਕਰਾਉਣਾ ਸੀ ਖੁੱਡੀਆਂ ਸਾਹਿਬ ਨੂੰ।
ਆਪਾਂ ਨੂੰ ਤਾਂ ਪਤਾ ਹੀ ਹੈ ਹੁਣ, ਆਪਾਂ ਤਾਂ ਪੀਂਦੇ ਹਾਂ।
ਹੁਣ ਪਤਾ ਹੀ ਆ ਪਾਣੀ ਕੌੜਾ ਵੇਖਣ 'ਚ ਲੱਗੀ ਜਾਂਦਾ।
ਅੱਛਾ ਚੱਲ ਚੱਲ।
ਗੱਲ ਸਮਝਣ ਦੀ ਕੋਸ਼ਿਸ਼ ਕਰੋ। ਇਹ ਪਾਣੀ ਆ ਜਿਹੜਾ, ਇਹ ਬਹੁਤ ਥੋੜੀ ਰਾਜਨੀਤੀ ਤੇ ਉਹ ਆ।
ਅੱਛਾ ਜੀ,
ਤੁਹਾਡੇ ਬੱਚਿਆਂ ਦਾ ਭਵਿੱਖ ਸੰਭਾਲੋ ਜੇਕਰ ਸੰਭਾਲ ਸਕਦੇ ਆ।
ਜੇ ਜੀ ਪਾਣੀ ਸਾਡੇ ਕੋਲ ਨਾ ਆਇਆ ਕਦੇ ਚੰਗਾ ਤੇ ਬੱਚੇ ਸਾਡੇ ਡਾਉਣੇ ਜਮੇ, ਬਿਮਾਰੀਆਂ ਲੱਗੀਆਂ ਤੇ ਹੈ ਕੀ
ਅੱਛਾ ਅੱਛਾ, ਤੇ ਜਿਹੜਾ ਚਿੱਟਾ ਆਇਆ ਪਿਆ, ਜਿਹੜਾ ਚਿੱਟਾ ਆਇਆ ਪਿਆ,
ਚਿੱਟਾ ਦਾ ਉਹ ਤਾਂ ਫਿਰ ਇੱਥੇ ਪਾਣੀ ਨਾ ਆਉਂਦਾ।
ਮੈਂ ਕਿਹਾ ਮਹਾਰਾਜ ਚਿੱਟੇ ਥਾਂ ਤੇ ਪਾਣੀ ਵੀ, ਜਿਹੜਾ ਕਹਿੰਦਾ ਪਾਣੀ ਥਾਂ ਤੇ ਚਿੱਟਾ ਪੀਣਾ,
ਆਹੋ, ਉਹ ਯਾਰ ਦੰਦਾ ਨਹੀਂ ਪਰੇ
ਉਹਨੂੰ ਗੱਲ ਕਰਨ ਦੇ ਬਾਬਾ, ਗੱਲ ਕਰਨ ਦੇ।
ਖੜ ਜਾ ਯਾਰ, ਵੱਡਾ ਭਰਾ ਉਹ ਵੱਡਾ ਭਰਾ ਮੇਰਾ।
ਮੈਂ ਕਿਹਾ ਭਲਾ ਤੁਹਾਡਾ ਭਰਾ ਹੋਵੇ ਛੋਟਾ, ਚੱਕਰਿਆ ਗੱਲ ਕਰਨ ਦਿਓ।
ਠੀਕ ਹੈ ਜੀ।
ਗੱਲ ਕਰ ਲੈਂਦੇ ਬਾਈ,
ਜਿਹੜੀ ਗੱਲ ਆ ਗੱਲ ਉਹ ਕਰਨ ਦਿਓ।
ਗੱਲ ਤਾਂ ਕਰ।
ਇਸ ਟਾਈਮ ਸਾਡੇ ਹਾਲਾਤ ਮਾੜੇ ਹੋਏ ਪਏ ਆ, ਆਪਾਂ ਨੂੰ ਉਹ ਵੇਖਣੇ ਚਾਹੀਦੇ ਆ। ਪਾਣੀ ਦੀ ਮੈਂ ਸਮਝਦਾ ਪਾਣੀ ਦੀ ਹਰ ਥਾਂ ਦਿੱਕਤ ਆ। ਪਾਣੀ ਨੂੰ ਮਾਰ ਗੋਲੀ, ਇੱਥੇ ਫਸਲਾਂ ਸੇਮ ਵਾਲੀਆਂ ਹੋਈਆਂ ਪਈਆਂ। ਥਾਂ ਜਿਹੜੇ ਆਪਣੇ ਮਕਾਨ ਜਿਹੜੇ ਕਹਿ ਲਾ, ਮੈਂ ਤੁਹਾਨੂੰ ਕੀ ਕੀ ਗਿਣਾਵਾਂ, ਲੋਕਾਂ ਦੇ ਮਕਾਨ ਆ ਜਿਹੜੇ, ਉਹਨਾਂ ਜਦੋਂ ਮੀਂਹ ਆਉਂਦਾ, ਜਿਹੜਾ ਅਮੀਰ ਬੰਦਾ ਹੁੰਦਾ ਉਹ ਤਾਂ ਮੌਸਮ ਦੇ ਲੈਂਦਾ ਨਜ਼ਾਰੇ, ਸੁਣੀ ਤਾਂ ਚੱਲ, ਉਹ ਤਾਂ ਲੈਂਦਾ ਮੌਸਮ ਦੇ ਨਜ਼ਾਰੇ।
ਹਾਂਜੀ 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 ਦੱਸੋ। ਅੱਛਾ ਤਾਂ ਠੀਕ ਹੈ ਜੀ। ਹਾਂਜੀ, ਖੜ ਜਾ ਯਾਰ ਤੂੰ ਮਤ।
ਤੇ ਜਿਹੜਾ ਬੰਦਾ ਜਿਹੜਾ ਬੰਦਾ ਗਰੀਬ ਆ, ਜਦੋਂ ਮੀਂਹ ਪੈਂਦਾ ਉਹਨੂੰ ਫਿਕਰ ਬਣ ਜਾਂਦਾ ਮੇਰੀ ਛੱਤ ਚੋਣੀ ਆ।
ਹਾਂਜੀ,
ਹੁਣ ਤੂੰ ਸਾਨੂੰ ਗੱਲ ਕਰਨ ਦੇ ਜਿਹੜੀ ਗੱਲ ਕਰਨ ਵਾਲੀ ਬਣਦੀ ਆ।
ਤੇ ਮੈਂ ਵੀ ਕਰ ਲੇਗਾ ਗੱਲ ਜੀ ਮੇਰੀ ਪਤਾ।
ਉਹ ਤੁਹਾਨੂੰ ਫਿਰ ਦੇ ਦਿੰਨੇ ਮੌਕਾ, ਕਰ ਲਿਆ ਜੇ ਗੱਲ।
ਅੱਛਾ ਜੀ, ਜੇ ਚੜ੍ਹਦੇ ਪਾਸੇ ਆਪਾਂ ਥੱਲੇ ਜਾ ਕੇ ਹੇਠਲੇ ਪਾਸੇ ਤੇ ਡਿੱਗ ਪਏ ਹੇਠਲੇ ਪਾਸੇ, ਉੱਥੇ ਬੋਰ ਕਰੀ ਨੇ ਸਾਡੇ ਵਾਟਰ ਪਾਸੇ ਬਣਾਏ ਪਿਆ ਜੀ।
ਅੱਛਾ ਅੱਛਾ ਜੀ,
ਉਹ ਖੜ ਜਾ ਯਾਰ, ਕੋਤਲ ਪਰੇ ਪਾਟਾ ਮੇਰੇ ਨਹੀਂ ਭਰਾ ਬਣ ਬਾਈ।
ਗੱਲ ਕਰ ਲੈਣ ਗੁਰਮੀਤ, ਕਿਸੇ ਦੀ ਨਾ ਮੰਨਦਾ ਤੂੰ, ਕਿਸੇ ਦੀ ਨਾ ਮੰਨ ਲੈ ਯਾਰ।
ਉਹ ਚਲੋ ਬਾਬਾ ਇੱਕ ਮਿੰਟ ਮੇਰੀ ਗੱਲ ਤਾਂ ਸੁਣ। ਉਰੇ ਆ, ਠੰਡਾ ਹੋ, ਉਰੇ ਗਰਮੀ ਆਉਂਦੀ, ਤੈਨੂੰ ਤੈਨੂੰ ਗੂੰਦ ਕਤੀਰਾ ਪਿਆਵਾਂ, ਗੱਲ ਸੁਣ ਉਰੇ ਦਸ ਮਿੰਟ ਰੁਕ ਜਾ, ਗੱਲ ਕਰ ਲੈਂਦੇ।
ਮੈਂ ਨਹੀਂ ਮੰਤਰ ਭਰਾ ਉਹ ਖੜ ਜਾ,
ਹੁਣ ਜਿਹੜਾ ਇਹ ਕਹਿ ਲਓ ਪਹਿਲਾਂ ਆਪਾਂ ਬਾਬਾ ਮੈਨੂੰ ਜਿਹੜੀ ਗੱਲ ਕਰ ਲੈਂਦੇ, ਮੈਂ ਤੇਰੇ ਨਾਲ ਦਾ, ਤੂੰ ਮੈਨੂੰ ਤਾਂ ਟੋਕੀ ਜਾਂਦਾ।
ਉਹ ਕਰ ਲਾ।
ਜੇਕਰ ਮੇਰੇ ਨਾਲ ਵੀ ਦਸ ਬਾਰਾਂ ਗਨਮੈਨ ਖੜੇ ਹੁੰਦੇ ਤੇ ਤੂੰ ਉਹ ਉੱਥੇ ਜਾ ਖੜ ਜਾਣਾ ਸੀ।
ਉਹ ਤੂੰ ਯਾਰ ਮੇਰੇ ਵਿੱਚ ਪੈ ਖੜ ਜਾ ਯਾਰ, ਉਹ
ਇਹਦਾ ਆਪਣੇ ਵਰਗਾ ਹੀ ਹੈ ਯਾਰ, ਇਹਦਾ ਆਪਣੇ ਵਰਗਾ ਹੀ ਹੈ।
ਹੁਣ ਜਿਹੜੀ ਜਿਹੜੇ ਗੱਲ ਆਪਾਂ ਕਰੀ ਜਾਂਦੇ ਆ ਆ ਖੁੱਡੀਆਂ ਵਾਲੇ ਦੀ, ਜਿਹੜੇ ਮੁੱਦੇ ਉਹਨੂੰ ਗਿਣਾਉਣੇ ਚਾਹੀਦੇ ਸੀ।
ਕਰ ਉਹ ਕਰ ਲੈਂਦਾ ਭਰਾ ਨੂੰ ਯਾਰ। ਮੈਂ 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 ਖੜ ਜਾ ਯਾਰ, ਤੂੰ ਬਹਿ ਦੋ ਮਿੰਟ।
ਵੋਟਾਂ ਤੁਹਾਡੇ ਕੋਲੋਂ ਲੈ ਗਿਆ, ਤੁਹਾਡੀ ਹੁਣ ਬਾਤ ਨਹੀਂ ਪੁੱਛੀ।
ਗਲਤ ਸੁਣ ਲੈ, ਗਲਤ ਸੁਣ ਲੈ। ਮੈਂ ਯਾਰ ਫੇਰ ਆਉਂ ਤੇਰੇ ਕੋਲੇ।
ਗੱਲ ਤਾਂ ਸੁਣ ਲੈ ਚੱਲ।
ਇਹ ਭਗਵੰਤ ਮਾਨ ਦਾ ਜੂਠਾ ਖਾ ਬੈਠਾ ਕਿਤੇ।
ਉਹ ਨਹੀਂ ਕਰਦੇ ਭਰਾਵਾ, ਉਹ ਗਰੀਬ ਬੰਦੇ ਆ ਭਰਾਵਾ। ਨਹੀਂ ਯਾਰ।
ਮੈਂ ਵੀ ਗਰੀਬ ਆ, ਮੈਂ ਵੀ ਗਰੀਬ ਆ, ਹਾਂ ਮੈਂ ਵੀ ਤੇਰੇ ਵਰਗਾ ਹੀ ਆ।
ਅੱਛਾ, ਉਹ ਥੱਲੇ ਆ ਕੇ ਥੋੜੇ ਉਹ ਯਾਰ ਖੜ ਜਾ ਯਾਰ ਦੋ ਮਿੰਟ।
ਇਹ ਤਾਂ YouTube ਤੇ ਵੇਖਿਆ ਕਰੋ ਤੁਸੀਂ, ਆਪ ਹੀ ਦੱਸਦਾ ਸਾਰਾ ਕੁਝ।
ਇਹ ਜਿਹੜਾ ਇਸ ਟਾਈਮ ਆ ਖੁੱਡੀਆਂ ਸਾਹਿਬ ਆ, ਭਾਈ ਸਾਹਿਬ ਜੇਕਰ ਪਾਣੀ ਖਾਰਾ, ਖਾਰੇ ਤੋਂ ਪਹਿਲਾਂ ਇਹ ਤੁਸੀਂ ਖੁੱਡੀਆਂ ਸਾਹਿਬ ਨੂੰ ਤੁਸੀਂ ਕਹਿ ਰਹੇ ਸੀ ਨਾ, ਇੱਥੇ ਮੈਨੂੰ ਇਹੀ ਬਾਈ ਦੱਸ ਰਿਹਾ ਸੀ ਵੀ ਸਾਡੀ ਉਹਨੇ ਬਾਤ ਨਹੀਂ ਪੁੱਛੀ, ਸਾਡੇ ਪਿੰਡ ਆਇਆ ਨਹੀਂ। ਜਦੋਂ ਉਹਨੂੰ ਵੋਟ ਚਾਹੀਦੀ ਸੀ ਉਦੋਂ ਤੁਹਾਡੇ ਕੋਲੇ ਆਇਆ ਕਿ ਨਹੀਂ ਆਇਆ? ਹਾਂ ਦਾ ਯਾਰ ਨਾਰਾ ਤਾਂ ਮਾਰ ਦੋ, ਮੈਂ ਕਿਹੜੇ ਤੇ ਤੋਪ ਰੱਖੀ ਬੈਠਾ। ਆਇਆ ਨਾ? ਅੱਜ ਉਹੀ ਖੁੱਡੀਆਂ ਕੋਲ ਤੁਸੀਂ ਜਾਂਦੇ ਰਹੋ, ਉਹਨੂੰ ਸਿੱਧਾ ਕਹਿਓ ਕਿ ਸਾਡਾ ਪਿੰਡ ਆ ਆਲਮ ਵਾਲਾ, ਆਲਮ ਵਾਲੇ ਦੇ ਵਿੱਚ ਆ ਪਾਣੀ ਖਾਰਾ, ਜੇਕਰ ਤੂੰ ਸਾਡੀ ਗੱਲ ਨਹੀਂ ਸੁਣਦਾ ਤੇ ਫਿਰ ਆ ਦੋ ਹਜ਼ਾਰ ਚੌਵੀ ਤਾਂ ਹੈਗੀ ਹੈਗੀ ਆ, ਤੇ ਦੋ ਹਜ਼ਾਰ ਸਤਾਈ ਤੱਕ ਤੇਰੀ ਪਾਰਟੀ ਦੀਆਂ ਝੁੱਗੀਆਂ ਨਾ ਲਵਾਤੀਆਂ, ਸਾਨੂੰ ਆਲਮ ਵਾਲੇ ਵਾਲੇ ਨਾ ਕਹੋ ਜੇ, ਤੇ ਤੁਹਾਡੀ ਨਾ ਗੱਲ ਸੁਣੇ ਤਾਂ ਮੈਂ ਬੈਠਾ। ਸੁਣਾਉਣ ਦਾ ਵੱਲ ਹੋਣਾ ਚਾਹੀਦਾ, ਸੁਣਾਓ, ਚਲੋ ਆਓ ਮੈਂ ਚੱਲਦਾ ਨਾਲ ਵੀ ਹਾਂ ਭਾਈ ਆ ਜਾਓ। ਲੈ ਅੱਜ ਤੁਹਾਨੂੰ ਕਹਿਣਾ ਆ ਆਲਮ ਵਾਲਾ ਪਿੰਡ ਹੀ ਨਾ ਤੁਹਾਡਾ, ਆ ਜਿਹੜੀ ਗੱਲ ਆ ਉਹ ਤੁਹਾਡਾ ਜਿਹੜਾ ਮੰਤਰੀ ਬਣਾਇਆ ਹੋਇਆ ਉਹਦੇ ਕੋਲ ਪਹੁੰਚ ਜੂਗੀ, ਇਹ ਤੁਸੀਂ ਬੇਫਿਕਰ ਰਹੋ, ਯਾਦ ਰੱਖ ਲਓ ਗੱਲ। ਆ ਬਾਈ ਲੱਖਾ ਜੀ ਆ ਗਏ, ਬਾਕੀ ਤੁਹਾਡੇ ਨਾਲ ਸਾਰੀ ਗੱਲਬਾਤ ਕਰ ਲੈਂਦੇ ਆ। ਇਸ ਕਰਕੇ ਇਹ ਭਾਈ ਸਾਹਿਬ ਫਰੀ ਦੀਆਂ ਸਹੂਲਤਾਂ ਤੋਂ ਬਚੋ, ਇਹਨਾਂ ਨੇ ਸਾਡੇ ਪੱਲੇ ਕੱਖ ਨਹੀਂ ਪਾਉਣਾ, ਯਾਦ ਰੱਖ ਲਓ। ਜੇਕਰ ਸਿਹਤ, ਸਿੱਖਿਆ ਤੇ ਰੁਜ਼ਗਾਰ ਬਚਾ ਸਕਦਾ ਆਪਾਂ ਨੂੰ, ਹੋਰ ਕੁਝ ਵੀ ਨਹੀਂ। ਆ ਜਿਹੜੇ ਬੱਚੇ ਆ ਇਹਨਾਂ ਦਾ ਭਵਿੱਖ ਬਚਾ ਲਓ ਜੇਕਰ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ ਜੀ, ਕੋਈ ਗੱਲ। ਔਰ ਇਹ ਜਿਹੜੀ ਆਪਾਂ ਕਹਿ ਦਿੰਨੇ ਆ, ਇੱਕ ਗੱਲ ਹੋਰ ਸੁਣ ਲਓ, ਸਾਡੀਆਂ ਮਾਵਾਂ ਵੀ ਸੋ ਇੱਥੇ ਬੈਠੀਆਂ, ਸਾਡੀਆਂ ਮਾਵਾਂ ਕੀ ਕਹਿੰਦੇ ਬਾਈ ਜੀ, ਓ ਹਲੋ ਬਾਬਾ ਜੀ ਗੱਲ ਤਾਂ ਸੁਣੋ, ਮਾਲਕ ਸਾਈਡ ਤਾਂ ਸੁਣਦੇ ਨਹੀਂ। ਇੱਕ ਤਾਂ ਜਦੋਂ ਇਹ ਜਿਹੜਾ ਆਪਾਂ ਕਹਿੰਦੇ ਆ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ, ਸਾਰੇ ਪਿੰਡਾਂ ਦੇ ਵਿੱਚ ਹੈਗੀ ਨਾ ਗੱਲ, ਹਲੋ ਹੈਗੀ ਨਾ ਗੱਲ ਵੀ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ। ਇਹ ਹਜ਼ਾਰ ਹਜ਼ਾਰ ਰੁਪਈਆ ਆਪਣਾ ਹੀ ਆ, ਇਹ ਆਪਣੇ ਸਿਰ ਤੇ ਹੀ ਪੈਣਾ, ਯਾਦ ਰੱਖ ਲਓ। ਜੇਕਰ ਇੱਕ ਕਰੋੜ ਔਰਤ ਨੂੰ ਵੀ ਇੱਕ ਇੱਕ ਰੁਪਈਆ ਦਈਏ ਤਾਂ ਕਿੰਨਾ ਹੋ ਗਿਆ? ਬਾਬਾ ਚਿੱਟੇ ਕੁੜਤੇ ਪਜਾਮੇ ਵਾਲਾ ਸਾਡੀ ਸੁਣ, ਉਧਰ ਬਿਰਤੀ ਲਾ ਕੇ ਬਹਿ ਗਏ ਆ। ਇੱਕ ਇੱਕ ਰੁਪਈਆ ਵੀ ਦਿੱਗੇ ਤਾਂ ਇੱਕ ਕਰੋੜ ਰੁਪਈਆ ਹੋ ਗਿਆ। ਜੇਕਰ ਇੱਕ ਕਰੋੜ ਔਰਤ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਿੱਗੇ ਤਾਂ ਲਗਭਗ ਇੱਕ ਹਜ਼ਾਰ ਕਰੋੜ ਹੋ ਗਿਆ। ਬਾਰਾਂ ਮਹੀਨਿਆਂ ਦਾ ਬਣਿਆ ਬਾਰਾਂ ਹਜ਼ਾਰ ਕਰੋੜ। ਸੁਣੀ ਚੱਲੋ, ਜਿਹੜੀਆਂ ਤੁਹਾਨੂੰ ਦੂਜੀਆਂ ਪਾਰਟੀਆਂ ਕਹਿੰਦੇ ਨੇ ਹਜ਼ਾਰ ਰੁਪਈਆ ਨਹੀਂ ਆਇਆ, ਉਹ ਜੇ ਉਹਨੂੰ ਕਹੇ ਵੀ ਤੁਸੀਂ ਹੁਣ ਸੁਖਬੀਰ ਬਾਦਲ ਕਹਿੰਦਾ ਸੀ ਹਜ਼ਾਰ ਰੁਪਈਆ ਕਿੱਥੇ ਆ, ਤੇ ਮੈਂ ਉਹਨਾਂ ਨੂੰ ਵੀਡੀਓ ਪਾ ਕੇ ਕਿਹਾ, ਮੈਂ ਕਿਹਾ ਜੇਕਰ ਤੁਹਾਡੇ ਘਰੇ ਚਾਹ ਨਹੀਂ ਨਾ ਬਣਦੀ ਤਾਂ ਹਜ਼ਾਰ ਰੁਪਈਆ ਤੁਹਾਨੂੰ ਦਿਹਾੜੀ ਦੱਪਾ ਕਰਕੇ ਮੈਂ ਦੇ ਦਿੰਦਾ।
ਸਵਾਦ ਆ ਗਿਆ।
ਉਹ ਜਿਹੜਾ ਕਹੋ ਹਜ਼ਾਰ ਰੁਪਈਆ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਣਨਾ ਤੇ ਪੰਜਾਂ ਸਾਲਾਂ ਦਾ ਬਣਨਾ ਬਾਰੋਂ ਪੰਜ ਸੱਠ, ਸੱਠ ਹਜ਼ਾਰ ਕਰੋੜ ਰੁਪਈਆ ਉਹ ਕਿਹਦੇ ਤੇ ਪੈਣਾ? ਆਪਣੇ ਬੱਚਿਆਂ ਤੇ ਪੈਣਾ। ਇੱਕ ਆਪਣੀ ਚਾਰ ਸੌ ਰੁਪਈਆ ਦਿਹਾੜੀ ਆ ਮਜ਼ਦੂਰ ਭਰਾਵੋ, ਚਾਰ ਸੌ ਰੁਪਈਆ ਦਿਹਾੜੀ ਨਾ ਚਾਰ ਸੌ ਰੁਪਈਏ ਨਾਲ ਪੂਰੀ ਨਹੀਂ ਪੈਂਦੀ, ਤੇ ਫਿਰ ਉਹ ਜਿਹੜਾ ਹਜ਼ਾਰ ਰੁਪਈਆ ਮਿਲਣਾ ਉਹ ਤੇਤੀ ਰੁਪਈਏ ਆ, ਆਪਣੀ ਤੇਤੀ ਰੁਪਈਏ ਨਾਲ ਪੂਰੀ ਕਿੱਥੇ ਪੈ ਜੂਗੀ? ਦੁੱਧ ਵੀ ਸੱਠ ਰੁਪਈਏ ਕਿਲੋ ਆ।
ਸਹੀ ਹੈ ਜੀ।
ਆਪ ਸਮਝਦਾਰ ਹੋ ਤੁਸੀਂ। ਜਿਹੜਾ ਹਜ਼ਾਰ ਰੁਪਈਆ ਕਹਿੰਦੇ ਉਹਨੂੰ ਕਹ ਸਾਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ, ਸਾਡੀ ਉਸੇ ਹੀ ਜਿਹੜੀ ਤੂੰ ਔਰਤ ਨੂੰ ਹਜ਼ਾਰ ਰੁਪਈਆ ਦੇਣਾ, ਉਹਨੂੰ ਬਾਹਲੀ ਨਹੀਂ, ਅੱਠ ਹਜ਼ਾਰ ਰੁਪਈਏ ਦੀ ਨੌਕਰੀ ਲੈ ਕੇ ਦੇ, ਜਿਵੇਂ ਮਰਜ਼ੀ ਲੈ ਕੇ ਦੇ, ਜਿਵੇਂ ਮਰਜ਼ੀ ਨਹੀਂ ਲੈ ਕੇ ਦੇ। ਬਾਕੀ ਪੰਜਾਬ ਕਿੱਥੋਂ ਮਰੀ ਜਾਂਦਾ, ਕਿਵੇਂ ਮਾਰਿਆ ਜਾ ਰਿਹਾ। ਇੱਕ ਜਿਵੇਂ ਆਪਾਂ ਕੁੰਡੀ ਨੂੰ ਕੁੰਡੀ ਪਾਉਂਦੇ ਆ ਤੇ ਕੁੰਡੀ ਨੂੰ ਕੁੰਡੀ ਜੋੜ ਕੇ ਬਣਦਾ ਸੰਗਲ, ਹੁਣ ਉਹ ਸੰਗਲ ਕਿਵੇਂ ਬਣਿਆ ਬਾਈ ਲੱਖਾ ਜੀ ਦੱਸ ਦੇਣਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਦੱਸ ਦਿਓ। ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ।
ਉਹ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਤਾਂ ਚੱਕ ਕੇ ਮਨਾਉਂਦੇ ਆ ਬਈ।
ਉਹ ਨਹੀਂ, ਮੈਂ ਨਹੀਂ ਮੰਨਦਾ।
ਤੇਰਾ ਮੈਂ ਫੈਨ ਆ ਯਾਰ,
ਉਹ
ਚਲ ਬੜੀ ਮਿਹਰਬਾਨੀ।
ਤੇਰੀ ਵੀਡੀਓ ਕੋਈ ਕੋਈ ਨਹੀਂ ਛੱਡਦਾ ਮੈਂ।
ਖਰਚਾ ਯਾਰ, ਮੈਂ ਤਾਂ ਮੈਂ ਤਾਂ ਦੇਖੀ ਕੋਈ ਬੰਦਾ ਕੋਈ ਯਾਰ ਪਤਾ ਮੈਂ ਤਾਂ ਖੁਸ਼ ਹਾਂ ਸਰ।
ਕੰਨਾਂ ਦੇ ਪਰਦੇ ਖੋਲ ਦਿੰਦਾ, ਬੰਦਾ ਚਾਹੀਦਾ ਤੇਰੇ ਵਰਗਾ ਬੋਲਣ ਵਾਲਾ।
ਲੱਖਾ ਸਿੰਘ ਜੀ ਆ ਫੋਟੋ ਕਰਾਈ ਲਾ ਬੱਚੇ।